ਅਮੋਲਕ ਸਿੰਘ ਦੀ ਲਿਖੀ ਕਿਤਾਬ ਵੀ ਆ ਉਹਨਾਂ ਕੋਲੇ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ ਕਿ ਉਹ ਕਿਤਾਬਾਂ ਲੈ ਕੇ ਜਾਣ। ਉਹਨਾਂ ਭਰਾਵਾਂ ਵੱਲੋਂ ਦੋ ਵਾਰ ਸਟੇਜ ਤੇ ਆਏ ਨੇ ਉਹ, ਇਸ ਕਰਕੇ ਆਪਣੀ ਲਹਿਰ ਨੂੰ ਅੱਗੇ ਵਧਾਉਣ ਦੇ ਵਾਸਤੇ ਉਹ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ ਭਰਾਵੋ। ਇਸ ਕਰਕੇ ਕਿਤਾਬਾਂ ਉਹਨਾਂ ਤੋਂ ਲੈ ਕੇ ਜਾਇਓ। ਹੁਣ ਬੇਨਤੀ ਕਰਦੇ ਆ ਸੁਖਪਾਲ ਸਿੰਘ ਮਾਨਕ, ਉਹ ਤੁਹਾਡੇ ਨਾਲ ਆਪਣਾ ਗੀਤ ਸਾਂਝਾ ਕਰਨਗੇ। ਇਹਨਾਂ ਤੋਂ ਬਾਅਦ ਆ ਭੋਲਾ ਸਿੰਘ ਸਾਜਲੀ, ਆਓ ਜੀ।
ਸੋ ਦੁਬਾਰਾ ਫੇਰ ਗੀਤ ਕਹਿਣ ਦਾ ਹੁਕਮ ਹੋਇਆ। ਸੋ ਗੀਤ ਅਗਲੇ ਸੰਘਰਸ਼ਾਂ ਦੀ ਤਿਆਰੀ ਵਜੋਂ ਸਟੇਜਾਂ ਦਾ ਬਹੁਤ ਤਕੜਾ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਛਿੱਟਿਆਂ ਨੂੰ ਬੂਰ ਆ ਗਿਆ, ਛਿੱਟਿਆਂ ਨੂੰ ਬੂਰ ਆ ਗਿਆ, ਧੀਆਂ ਬਾਗ ਨੇ ਬਾਜਰੇ ਪਾਲੇ। ਗੋਪੀਆ ਸਮਾਲ ਕੁਕਰਾ, ਡੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ। ਗੋਪੀਆ ਸਮਾਲ ਕੁਕਰਾ ਓਏ। ਲਹੂ ਪੀਣੀ ਜੋਕ ਚਿੰਬੜੀ, ਜੀਹਨੇ ਖੂਨ ਹੈ ਕਿਰਤ ਦਾ ਪੀਤਾ, ਚੁੱਲ੍ਹੇ ਦੇ।